ਆਪਣਾ ਨਾਂ ਸੋਨੀ ਹੈ ਜੀ। ਅਸੀਂ ਜਲੰਧਰ ਜਾਣਾ ਸਰ।
क्या परेशानी आ रही है?
ਸਰ, ਆਹ ਬੱਸਾਂ ਦੀ ਪਰੇਸ਼ਾਨੀ ਆ ਰਹੀ ਹੈ, ਜਲੰਧਰ ਜਾਣਾ ਸਰ।
कितना टाइम हो गया आपको परेशान होते यहाँ से घूमते हुए?
ਹੋ ਹੀ ਗਿਆ ਸਰ ਅੱਧਾ ਘੰਟਾ।
क्या कहना चाहोगे इस सरकारों को?
ਸਰਕਾਰ ਕੋ ਬਸ ਆਹੀ ਕਹਿਣਾ ਚਾਹੁੰਦੇ ਆ ਸਰ ਕਿ ਪਬਲਿਕ ਨੂੰ ਤੰਗ ਕੀਤਾ ਜਾਂਦਾ ਹੈ। ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਸਰ। ਓਕੇ।
ਬੈਠਣ ਦੀ ਜਗ੍ਹਾ ਬਣਾਈਏ ਆਪਾਂ। ਕੋਈ ਨਹੀਂ, ਆਪਾਂ ਸਟੇਜ ਵਾਲਾ ਕੰਮ ਫੇਰ ਦੁਬਾਰਾ ਕਰਾ ਲਾਂਗੇ। ਪਹਿਲਾਂ ਆਪਾਂ ਬੈਠੀਏ ਸਾਰੇ ਢੰਗ ਨਾਲ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਬਹਾਲ ਕਰੋ, ਬਹਾਲ ਕਰੋ।
ਜਿਹੜੀ ਮੈਂ ਕੀਤੀ ਸੀ, ਉਹਦੇ ਵਿੱਚ ਕੀ ਆ? ਜੇ ਤੁਸੀਂ ਘਰ ਦੇ ਵਿੱਚ ਟਰੈਕਟਰ ਰੱਖਿਆ, ਕਾਰ ਰੱਖੀ ਆ, ਉਹਨੂੰ ਘਰੇ ਧੋ ਨਹੀਂ ਸਕਦੇ ਉਸ ਗੱਲ ਦੇ ਵਿੱਚ। ਉਹ 2020 ਦਾ ਇਹਨਾਂ ਨੇ ਕਮਿਟਮੈਂਟ ਕੀਤੀ ਸੀ, ਅਸੀਂ ਰੱਦ ਕਰਾਂਗੇ, ਉਹ ਜਿਉਂ ਦਾ ਤਿਉਂ ਲਾਗੂ ਆ। ਉਸ ਤੋਂ ਬਾਅਦ ਦੇ ਵਿੱਚ ਐਸਕੇਐਮ ਨੇ ਮੀਟਿੰਗ ਕੀਤੀ ਆਪਣੇ ਪੰਜਾਬ ਦੇ ਮੁੱਖ ਮੰਤਰੀ ਨਾਲ। 26, 27, 28 ਦਾ ਨਵੰਬਰ ਦਾ ਸਾਡਾ ਚੰਡੀਗੜ੍ਹ 3 ਦਿਨ ਦਾ ਧਰਨਾ ਸੀ। ਉਸ ਤੋਂ ਬਾਅਦ 19 ਦਸੰਬਰ ਨੂੰ ਜਦੋਂ ਮੀਟਿੰਗ ਹੋਈ, ਉਹਦੇ ਵਿੱਚ ਐਸਕੇਐਮ ਦੇ ਵਿੱਚ ਤਿੰਨ ਪੰਜ ਕਿਸਾਨ ਲੀਡਰ ਤੇ ਦੋ ਮਿਨਿਸਟਰ ਦਿੱਤੇ ਆ। ਮੋਰਚਾ ਜਿੰਦਾਬਾਦ। ਟ੍ਰੇਡ ਯੂਨੀਅਨ ਸਾਂਝਾ ਫਰੰਟ ਜਿੰਦਾਬਾਦ।
ਠੇਕੇ ਦੇ ਭਰਤੀ ਬੰਦ ਕਰੋ। ਠੇਕੇ ਦੇ ਭਰਤੀ ਬੰਦ ਕਰੋ। ਮਜ਼ਦੂਰਾਂ ਕਿਸਾਨਾਂ ਸਿਰ ਚੜ੍ਹੇ ਕਰਜ਼ੇ ਤੇ ਕਾਟਾ ਮਾਰੋ। ਮਜ਼ਦੂਰਾਂ ਕਿਸਾਨਾਂ ਸਿਰ ਚੜ੍ਹੇ ਕਰਜ਼ੇ ਤੇ ਕਾਟਾ ਮਾਰੋ।
ਉਹਨੂੰ 10 ਸਾਲ ਦੀ ਸਜ਼ਾ, 7 ਲੱਖ ਦਾ ਜੁਰਮਾਨਾ। ਰੋਡ ਐਕਸੀਡੈਂਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਸਾਡੇ ਅੱਜ ਡਰਾਈਵਰ ਭਾਈ ਇਹ ਚਲਾਉਂਦੇ ਆ ਗੱਡੀਆਂ, ਇਹ ਕਿਵੇਂ ਗੱਡੀਆਂ ਚਲਾਉਣਗੇ? ਰੋਡ ਐਕਸੀਡੈਂਟ ਆਮ ਖਹਿ ਸੁਭਾਅ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਦੀ ਮੋਦੀ ਸਰਕਾਰ ਆਈ ਹੈ, ਆਹ ਜਿਹੜੇ ਸਾਡੇ ਪੈਨਸ਼ਨਾਂ ਵਾਲੇ ਭਾਈ ਆ, ਉਹਨਾਂ ਦੀਆਂ ਪੈਨਸ਼ਨਾਂ ਤਾਂ ਬੰਦ ਆ, ਹੋਰ ਖੇਲਾ ਹੋ ਰਿਹਾ। ਫੌਜ ਭਰਤੀ 4-4 ਸਾਲ ਦੀ, 4-4 ਸਾਲ ਦੀ ਭਰਤੀ ਕਰਕੇ ਮੁੰਡੇ ਮਰਵਾਏ ਜਾ ਰਹੇ ਆ ਜੰਮੂ ਕਸ਼ਮੀਰ ਚ ਦੀਆਂ। ਮੁਸਲਮਾਨਾਂ ਦੇ ਖਿਲਾਫ ਅੰਦੋਲਨ ਵਿੱਢਿਆ ਵਾ ਮੋਦੀ ਦਾ। ਮੈਂ ਕਹਿੰਦਾ ਘੱਟ ਗਿਣਤੀਆਂ ਦੇ ਖਿਲਾਫ ਇੱਕ ਹਮਲਾ ਕੀਤਾ ਜਾ ਰਿਹਾ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਫੈਸਲਾ ਕਰਨ। ਜਦੋਂ ਦੇ ਜੱਜ ਇਸ ਗੱਲ ਲਈ ਵਿਕ ਜਾਣ ਵੀ ਉਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਮਿਲਣੀ ਆ ਤੇ ਰਾਜ ਸਭਾ ਦੀਆਂ ਮੈਂਬਰੀਆਂ ਦੇ ਲਾਲਚਾਂ ਦੇ ਵਿੱਚ ਫੈਸਲੇ ਕਰਨ। ਇੱਥੋਂ ਦੇ ਇਲੈਕਸ਼ਨ ਕਮਿਸ਼ਨ ਦੇ ਚੀਫ ਇਲੈਕਸ਼ਨ ਕਮਿਸ਼ਨਰ ਬਾਥਰੂਮਾਂ ਦੇ ਵਿੱਚ ਜਾ ਜਾ ਕੇ ਹੁੰਦੀਆਂ ਮੀਟਿੰਗਾਂ ਦੀਆਂ ਰਿਪੋਰਟਾਂ ਆਪਦੇ ਸਿਆਸੀ ਆਕਾਵਾਂ ਨੂੰ ਕਰਨ। ਫੇਰ ਸੰਘਰਸ਼ੀਲ ਲੋਕਾਂ ਦੇ ਪੱਲੇ ਕੀ ਆ? ਫਿਰ ਲੋਕਾਂ ਦੇ ਪੱਲੇ ਲੰਮੀ ਕਰੜੀ ਸਟਰਗਲ ਆ। ਇੱਥੋਂ ਦੀ ਇਤਿਹਾਸਕ ਕਿਸਾਨ ਮੂਵਮੈਂਟ ਵੀ ਸਾਡੇ ਆ ਕਿਸਾਨ ਲੀਡਰ ਬੈਠੇ ਆ, ਇਹ ਤਾਂ ਭਾਈ ਪਾਰਲੀਮੈਂਟ ਦੇ ਮੈਂਬਰ ਨਹੀਂ ਸੀ, ਇਹ ਤਾਂ ਕਦੇ ਐਮਪੀ ਨਹੀਂ ਬਣੇ ਸੀ, ਪਰ ਇਹਨਾਂ ਨੇ ਬਿਨਾਂ ਐਮਪੀ ਬਣੇ ਤੁਹਾਨੂੰ ਕਾਨੂੰਨ ਰੱਦ ਕਰਕੇ ਦਿਖਾਏ ਆ। ਇਹ ਕੱਲਾ ਹੱਲਾ ਸਾਰਿਆਂ ਤੇ ਆ। ਜਦੋਂ ਤੁਸੀਂ ਕਹਿੰਦੇ ਆ ਵੀ ਐਮਐਸਪੀ ਲਿਆਂਦੀ ਜਾਵੇ, ਐਮਐਸਪੀ ਮਜ਼ਦੂਰਾਂ ਦੇ ਵਿਰੋਧੀ ਆ, ਭਾਈ ਐਮਐਸਪੀ ਮਜ਼ਦੂਰਾਂ ਦੇ ਜਮਾਂ ਵੀ ਵਿਰੋਧੀ ਨਹੀਂ। ਐਮਐਸਪੀ ਦੇ ਆਉਣ ਨਾਲ ਹੀ ਮਜ਼ਦੂਰਾਂ ਨੂੰ ਸਸਤਾ ਰਾਸ਼ਨ ਮਿਲਣਾ।
ਹਾਂਜੀ ਵੀਰ, ਅੱਜ ਤੁਸੀਂ ਮੋਗਾ ਚੌਂਕ ਦੇ ਵਿੱਚ ਪਹੁੰਚੇ ਹੋ, ਦਿਓ ਜਾਣਕਾਰੀ।
ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਜਿਹੜਾ ਉਲੀਕਿਆ ਗਿਆ, ਇਸ ਦੇ ਬਾਰੇ ਕਿਉਂਕਿ ਜਿਹੜੀ ਕਿਸਾਨਾਂ ਦੀ ਜਿਹੜੀ ਮੰਗ ਆ, ਉਹਨਾਂ ਦੇ ਵਿੱਚ ਮੁਲਾਜ਼ਮ ਭਰਤੀ, ਜਿੱਥੇ ਵੀ ਮੁਲਾਜ਼ਮ ਕੰਮ ਕਰ ਰਿਹਾ, ਜਿਹੜੇ ਵੀ ਅਦਾਰੇ ਦੇ ਵਿੱਚ ਕੰਮ ਕਰ ਰਿਹਾ, ਉਹ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀ ਸਰਕਾਰ ਤੱਕ ਪਹੁੰਚਾ ਰਹੇ ਆ ਕਿਸਾਨ ਵੀਰ। ਅਸੀਂ ਉਹਨਾਂ ਦੇ ਨਾਲ ਤਨਦੇਹੀ ਨਾਲ ਲੱਗੇ ਹੋਏ ਆ। ਸਾਡੀਆਂ ਮੰਗਾਂ, ਕਿਸਾਨ ਮੋਰਚੇ ਵਾਲੀ ਜਿਹੜੀ ਮੰਗਾਂ, ਉਹਨਾਂ ਦੇ ਵਿੱਚ ਮੁਲਾਜ਼ਮ ਮੰਗ ਵੀ ਸਾਡੀ ਜਾਰੀ ਹੈ। ਸਾਡੀ ਇਹ ਮੰਗ ਜਿਹੜੀ 1/4 ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਆ, ਉਹਨਾਂ ਨੂੰ ਕਿਸੇ ਨੂੰ ਵੀ ਜਿਹੜੀ ਹੈ ਪੁਰਾਣੀ ਪੈਨਸ਼ਨ ਜਿਹੜੀ ਹੁਣ ਤੱਕ ਨਹੀਂ ਮਿਲਦੀ ਪਈ। ਸਾਡੀ ਵੀ ਸਰਕਾਰ ਤੋਂ, ਸੈਂਟਰ ਸਰਕਾਰ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਅਪੀਲ ਹੈ ਇਸ ਐਜੀਟੇਸ਼ਨ ਰਾਹੀਂ ਵੀ ਸਾਡੀ ਜਿਹੜੀ ਪੈਨਸ਼ਨ ਹੈ 1/4 ਦੀ, ਉਹ ਬਹਾਲੀ ਕੀਤੀ ਜਾਵੇ।
ਕੋਈ ਵੀ ਕੋਨਾ ਨਹੀਂ ਸ਼ਹਿਰ ਦਾ ਜਿਹੜਾ ਬੰਦ ਨਹੀਂ, ਕੋਈ ਵੀ ਜਥੇਬੰਦੀ ਨਹੀਂ, ਚਾਹੇ ਦੁਕਾਨਦਾਰ ਹੋਣ, ਚਾਹੇ ਛੋਟੇ ਦੁਕਾਨਦਾਰ ਹੋਣ, ਚਾਹੇ ਵਪਾਰੀ ਹੋਣ, ਚਾਹੇ ਸਬਜ਼ੀ ਮੰਡੀ ਹੋਵੇ, ਚਾਹੇ ਰੇਹੜੀਆਂ ਵਾਲੇ ਹੋਣ, ਚਾਹੇ ਛੋਟੇ ਬਾਹੂਬਲੀ ਟੈਂਪੂ ਵਾਲੇ ਹੋਣ, ਚਾਹੇ ਟਰੱਕ ਯੂਨੀਅਨਾਂ ਹੋਣ, ਚਾਹੇ ਬੱਸਾਂ ਹੋਣ, ਚਾਹੇ ਮਿੰਨੀ ਬੱਸਾਂ ਹੋਣ, ਕੋਈ ਵੀ ਐਸੀ ਜਥੇਬੰਦੀ ਜਿਹੜੀ ਇਸ ਸ਼ਹਿਰ 'ਚ ਹੈ ਅੱਜ ਦੀ ਡੇਟ 'ਚ, ਉਹ ਸਾਰਿਆਂ ਨੇ ਹੁੰਗਾਰਾ ਦਿੱਤਾ ਤੇ ਸਾਰੇ ਇੱਥੇ ਮੌਜੂਦ ਹੈ। ਦੂਸਰੀ ਗੱਲ, ਕਿਉਂ ਸਾਰੇ ਇਕੱਠੇ ਹੋਏ ਆ? ਮੇਨ ਰੀਜ਼ਨ ਹੈ, ਇਹਦਾ ਮੇਨ ਕਾਰਨ ਹੈ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਕਾਰਪੋਰੇਟ ਪੱਖੀ, ਮੈਂ ਉਲਟਾ ਕਹਾਂਗਾ, ਜਿਹੜਾ ਕਾਰਪੋਰੇਟ ਘਰਾਣੇ ਆ, ਉਹ ਸਰਕਾਰ ਤੋਂ ਆਪਦੇ ਪੱਖੀ ਨੀਤੀਆਂ ਜਿਹੜੀਆਂ ਲਾਗੂ ਕਰਾਉਣ ਦਾ ਕੰਮ ਕਰ ਰਹੀਆਂ। ਉਹਦੇ ਖਿਲਾਫ ਉਹਦੇ 'ਚ ਹੋਣਾ ਕੀ ਹੈ ਕਿ ਸਰਮਾਇਆ, ਵਿੱਤੀ ਸਰਮਾਇਆ ਜਿਹੜਾ ਲਗਾਤਾਰ ਡੰਗ ਲਾਉਂਦਾ ਫਿਰਦਾ ਹੈ, ਉਹ ਸਰਮਾਇਆ ਸਾਰੇ ਚੀਜ਼ ਤੇ ਕਾਬਜ਼ ਹੋਣ ਨੂੰ ਫਿਰਦਾ ਹੈ। ਮੁੱਠੀ ਭਰ ਲੋਕਾਂ ਕੋਲੇ ਇਕੱਠਾ ਹੋ ਰਿਹਾ। 72% 72 ਕਰੋੜ ਲੋਕ ਦੇਸ਼ ਦੇ ਹਾਸ਼ੀਏ ਤੋਂ ਬਾਹਰ ਧੱਕ ਦਿੱਤੇ ਆ।
ਠੀਕ ਹੈ ਸਾਹਿਬ, ਅੱਜ ਤੁਸੀਂ ਮੋਗੇ ਪਹੁੰਚੇ ਹੋ, ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਅਸੀਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਕਿ ਅੱਜ ਭਾਰਤ ਪੂਰੀ ਤਰ੍ਹਾਂ ਬੰਦ ਆ, ਜਿਹਦੇ ਚੋਂ ਮੋਗਾ ਪੂਰੀ ਤਰ੍ਹਾਂ ਬੰਦ ਆ। ਮੋਗੇ ਦੀਆਂ ਸਾਰੀਆਂ ਦੁਕਾਨਾਂ ਬੰਦ ਆ, ਸਾਰੇ ਕਾਰੋਬਾਰੀ ਅਦਾਰੇ ਬੰਦ ਆ। ਤੇ ਮੈਂ ਸਮਝਦਾ ਇਹ ਸਾਡੇ ਐਸਕੇਐਮ ਦੀ ਤੇ ਟ੍ਰੇਡ ਯੂਨੀਅਨ ਫਰੰਟ ਦੀ ਬਹੁਤ ਵੱਡੀ ਸਫਲਤਾ ਹੈ। ਅੱਜ ਸਾਰਾ ਭਾਰਤ ਪੂਰੀ ਤਰ੍ਹਾਂ ਬੰਦ ਹੈ, ਸਾਰਾ ਭਾਰਤ ਬੰਦ ਹੈ ਮੋਦੀ ਦੀਆਂ ਗਲਤ ਨੀਤੀਆਂ ਦੇ ਖਿਲਾਫ। ਅੱਜ ਇੱਕ ਫਤਵਾ ਹੈ ਵੀ ਲੋਕਾਂ ਨੇ ਸੜਕਾਂ ਤੇ ਆ ਕੇ ਬੰਦ ਕਰਕੇ ਉਹਨੂੰ ਜਵਾਬ ਦਿੱਤਾ ਵੀ ਅਸੀਂ ਤੇਰੀਆਂ ਨੀਤੀਆਂ ਨਾਲ ਸਹਿਮਤ।
ਪ੍ਰਧਾਨ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮਦਨ ਲਾਲ ਬਹੁਤ ਜੀ।
ਅੱਜ ਤੁਸੀਂ ਜਿਹੜਾ ਕਿਸਾਨ ਮੋਰਚੇ ਦੇ ਸੱਦੇ ਤੇ ਪਹੁੰਚੇ ਹੋ, ਕਿਹੜੀ ਮੰਗਾਂ ਨੂੰ ਲੈ ਕੇ ਤੁਸੀਂ ਆਪਦਾ ਇੱਥੇ ਸਮਰਥਨ ਦੇ ਰਹੇ ਹੋ?
ਹਾਂਜੀ, ਸਾਡੀਆਂ ਤਾਂ ਦੇਖੋ ਜੀ ਪੁਰਾਣੀਆਂ ਹੀ ਮੰਗਾਂ, 2004 ਤੋਂ ਪੈਨਸ਼ਨ ਸਕੀਮ ਜਿਹੜੀ ਬੰਦ ਕੀਤੀ ਉਹ ਲਾਗੂ ਕੀਤੀ ਜਾਏ। 3 ਸਾਲ ਪਹਿਲਾਂ ਕਿਸਾਨਾਂ ਨੇ ਰੈਲੀ ਕੀਤੀ, ਬਹੁਤ ਤਗੜੀ, ਧਰਨੇ ਮਾਰੇ ਸ਼ੰਭੂ ਏਰੀਏ ਤੇ, ਤੇ ਇਹਨਾਂ ਨੇ ਫੈਸਲਾ ਦੇ ਦਿੱਤਾ, ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜਾ ਕਿ ਭਾਰਤ ਸਾਰਾ ਹਿੰਦੁਸਤਾਨ ਕਿਸਾਨ ਦੇ ਉੱਤੇ ਨਿਰਭਰ ਹੈਗਾ। ਅਸੀਂ ਮੋਦੀ ਸਰਕਾਰ ਦੀ ਨਿਖੇਧੀ ਕਰਦੇ, ਸੈਂਟਰ ਸਰਕਾਰ ਦੀ, ਜੇਕਰ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ, ਅਸੀਂ ਸਮੂਹ ਜਿੰਨੇ ਵੀ ਜਥੇਬੰਦੀਆਂ ਅਸੀਂ ਕਿਸਾਨਾਂ ਦੇ ਨਾਲ ਖੜਾਂਗੇ, ਇਹਨਾਂ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲਾਂਗੇ ਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸੇਵਕ ਰਾਮ ਫੌਜੀ, ਪ੍ਰਧਾਨ ਮਿਊਨਿਸਪਲ EMPLOYEE federation, Nagar Nigam Moga.
ਫੌਜੀ ਸਾਹਿਬ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਤੁਸੀਂ ਵੀ ਬੰਦ ਦੀ ਕਾਲ ਦੇ ਵਿੱਚ ਸਮਰਥਨ ਦਿੱਤਾ ਗਿਆ ਹੈ। ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸਮਰਥਨ ਤੇ ਮੰਗਾਂ ਕੀ ਨੇ ਤੁਹਾਡੀਆਂ?
ਦੇਖੋ ਜੀ, ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਤੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਜਿਹੜਾ ਅੱਜ ਅਸੀਂ ਮਿਊਨਿਸਪਲ EMPLOYEE federation ਵੱਲੋਂ ਜਿਹੜਾ ਹੈਗਾ ਬੰਦ ਦੇ ਵਿੱਚ ਸ਼ਾਮਲ ਹੋਏ ਆ ਤੇ ਅਸੀਂ ਇਹਨੂੰ ਸਮਰਥਨ ਕਰ ਰਹੇ ਆ, ਕਿਉਂਕਿ ਸਾਡੀ ਮੁਲਾਜ਼ਮਾਂ ਦੀਆਂ ਵੀ ਜਿਹੜੀਆਂ ਬਹੁਤ ਅਹਿਮ ਮੰਗਾਂ ਕਾਫੀ ਟਾਈਮ ਤੋਂ ਪੈਂਡਿੰਗ ਪਈਆਂ, ਜਿਵੇਂ ਕਿ 1/1/4 ਤੋਂ ਬਾਅਦ ਭਰਤੀ ਹੋਏ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਨਾ ਤੇ ਇੱਕ ਸਾਡਾ ਜਿਹੜਾ ਹੈਗਾ ਨਿੱਜੀਕਰਨ, ਜਿਹੜਾ ਠੇਕੇਦਾਰੀ ਸਿਸਟਮ ਆ, ਉਹਨੂੰ ਬੰਦ ਕਰਨ ਦਾ ਜਿਹੜਾ ਸਾਡੀਆਂ ਮੰਗਾਂ ਵਾ।
ਫੌਜੀ ਸਾਹਿਬ, ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਹੈ ਤਿੰਨ ਵਾਰ ਗੱਲ ਹੋ ਚੁੱਕੀ ਹੈ, ਮੀਟਿੰਗ ਹੋ ਚੁੱਕੀ, ਪਰ ਸਿੱਟਾ ਕੁਛ ਨਹੀਂ ਨਿਕਲ ਰਿਹਾ।
ਦੇਖੋ ਜੀ, ਅਸੀਂ ਕਿਸਾਨ ਯੂਨੀਅਨਾਂ ਨੂੰ ਸਮਰਥਨ ਕਰ ਰਹੇ ਹਾਂ। ਕੇਂਦਰ ਸਰਕਾਰਾਂ ਨੇ ਜਿਹੜੀ ਹੈ ਐਮਐਸਪੀ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਨਾ ਚਾਹੀਦਾ ਹੈਗਾ ਤੇ ਜੋ ਵੀ ਕਿਸਾਨਾਂ ਦੀਆਂ ਜਾਇਜ਼ ਮੰਗਾਂ ਵਾ ਉਹਨੂੰ ਪੂਰਾ ਕਰਨਾ ਚਾਹੀਦਾ ਵਾ। ਅਸੀਂ ਉਹਦਾ ਸਮਰਥਨ ਕਰਦੇ ਹਾਂ।
ਫੌਜੀ ਸਾਹਿਬ, ਹਰਿਆਣਾ ਪੁਲਿਸ ਵੱਲੋਂ ਜਿਹੜਾ ਹੈ ਕਿਸਾਨਾਂ ਦੇ ਉੱਤੇ ਗੋਲੇ ਦਾਗੇ ਜਾ ਰਹੇ, ਇੱਕ ਪਾਸੇ ਕਿਸਾਨ ਹੈ ਜਿਹੜਾ ਅੰਨਦਾਤਾ ਕਹਾਇਆ ਜਾਂਦਾ, ਦੂਜੇ ਪਾਸੇ ਉਹਨੂੰ ਵਤੀਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਹੁਤ ਮਾੜੀ ਗੱਲ ਹੈਗੀ ਆ। ਕਿਸਾਨ ਜਿਹੜਾ ਅੰਨਦਾਤਾ ਹੈਗਾ ਵਾ ਤੇ ਜਿਹੜਾ ਲੋਕਤੰਤਰ ਦੇ ਵਿੱਚ ਆਪਣੀ ਆਵਾਜ਼ ਉਠਾਉਣ ਦਾ ਹੱਕ ਹਰ ਇੱਕ ਇਨਸਾਨ ਨੂੰ ਜਿਹੜਾ ਹੈਗਾ ਵਾ ਸੰਵਿਧਾਨ ਦੇ ਵਿੱਚ ਦਰਜ ਆ ਵੀ ਸ਼ਾਂਤੀਪੂਰਵਕ ਜਿਹੜਾ ਹੈਗਾ ਆਪਣੀ ਆਵਾਜ਼ ਨੂੰ ਕੋਈ ਵੀ ਜਿਹੜਾ ਉਠਾ ਸਕਦਾ, ਪਰ ਇਸ ਤਰ੍ਹਾਂ ਦਾ ਉਹਨਾਂ 'ਚ ਤਸ਼ੱਦਦ ਕਰਨਾ, ਲਾਠੀ ਚਾਰਜ ਕਰਨਾ, ਇਹ ਬਹੁਤ ਮਾੜੀ ਗੱਲ ਆ।
ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੀ ਰਣਨੀਤੀ ਕੀ ਰਹੂ?
ਦੇਖੋ ਜੀ, ਸਾਨੂੰ ਜੋ ਵੀ ਪੰਜਾਬ ਦੀ ਸਾਡੀ ਸਫਾਈ ਸੇਵਕ ਯੂਨੀਅਨ ਆ ਪੰਜਾਬ ਜਾਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਹੋਰ ਜਥੇਬੰਦੀਆਂ, ਉਹਨਾਂ ਵੱਲੋਂ ਜੋ ਸਾਨੂੰ ਫੈਸਲਾ ਲਿਆ ਜਾਊਗਾ ਜਾਂ ਸੱਦਾ ਸਾਨੂੰ ਮਿਲੂਗਾ, ਉਹਦੇ ਮੁਤਾਬਕ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ।